ਹੀ ਖੁਸ਼ੀਆਂ ਵਾਲਾ ਤੇ ਭਾਗਾਂ ਵਾਲਾ ਦਿਹਾੜਾ ਹੈ। ਸੱਚ ਜਾਣਿਓ, ਮੇਰੇ ਮਨ ਨੂੰ ਬਹੁਤ ਖੁਸ਼ੀ ਹੋਈ ਜਦੋਂ ਮੈਂ ਇੱਥੇ ਪਹੁੰਚਿਆ ਤੇ ਪਹੁੰਚ ਕੇ ਮੰਡੀ ਦੇ ਵਿੱਚ ਆਪਦੀਆਂ ਸੰਗਤਾਂ ਦਾ ਉਹਨਾਂ ਦੇ ਰੂਬਰੂ ਹੋਇਆ ਤੇ ਜੋ ਸਤਿਕਾਰ, ਜੋ ਪਿਆਰ ਤੁਸੀਂ ਇੱਥੇ ਪਹੁੰਚਣ ਤੇ ਦਿੱਤਾ, ਤੇ ਮੈਂ ਮੰਚ ਤੇ ਬੈਠਾ ਕਹਿ ਰਿਹਾ ਸੀ ਸਾਥੀਆਂ ਨੂੰ ਕਿ ਅੱਜ ਉਹ ਇਸ ਵਰ੍ਹਦੇ ਮੀਂਹ ਦੇ ਵਿੱਚ
ਉਹਨਾਂ ਦਾ ਨਾਮ ਵੀ ਇਤਿਹਾਸ ਵਿੱਚ ਲਿਖਿਆ ਜਾਣਾ ਹੈ। ਇੱਕ ਦਿਨ ਮਜ਼੍ਹਬੀ ਸਿੱਖ ਮੁੱਖ ਮੰਤਰੀ ਬਣ ਕੇ ਰਹੇਗਾ ਇਹ ਤੁਹਾਡਾ ਸਾਰਿਆਂ ਦਾ ਨਾਮ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਣਾ ਹੈ। ਬਹੁਤ ਬਹੁਤ ਧੰਨਵਾਦ। ਇੱਕ ਫਤਿਹ
ਕਿ ਉਹ ਆਪਣੇ ਰੰਗਰੇਟਿਆਂ ਦੇ ਨਾਲ ਪਿਆਰ ਰੱਖਦੇ ਸੀ। ਇਹ ਆਪਣਾ ਰੰਗਰੇਟਾ CM ਬਣੇਗਾ, ਆਪਣੇ ਬੰਦੇ ਤਹਿਸੀਲਦਾਰ ਲੱਗਣਗੇ, ਆਪਣੇ ਬੰਦੇ ਥਾਣੇਦਾਰ ਲੱਗਣਗੇ, ਆਪਣੇ ਬੰਦੇ ਰਾਜਸੀ ਪਾਵਰ ਲੈਣਗੇ। ਜਦੋਂ ਰਾਜਸੀ ਪਾਵਰ ਆਉਂਦੀ ਹੈ, ਜਦੋਂ ਰਾਜ ਆਪਣੇ ਹੱਥ ਵਿੱਚ ਹੋਊਗਾ ਤੇ ਆਪਣਾ ਆਪਣੀ ਮਰਜ਼ੀ ਨਾਲ ਆਪਣੀ ਕੌਮ ਦੀ ਖਾਤਰ ਕੰਮ ਕਰਾਂਗੇ। ਸਾਡੇ CM ਸਾਹਿਬ ਆਪਣੀ ਕੌਮ ਦੀ ਖਾਤਰ ਕੰਮ ਕਰਨਗੇ। ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ।
ਨੂੰ ਦਸ ਪਰਸੈਂਟ ਭਾਗੀਦਾਰੀ ਦਿੱਤੀ। ਔਰ ਅੱਜ ਜਿਹੜਾ ਅਸੀਂ CM ਦਾ ਦਾਅਵਾ ਰੱਖਿਆ ਨਾ ਸਾਥੀਓ, ਇਹ ਦਾਅਵਾ ਹਵਾ 'ਚ ਨਹੀਂ ਖੇਡਦੇ। ਰਾਹੁਲ ਗਾਂਧੀ ਜੀ ਸ਼ਰੇਆਮ ਕਹਿ ਰਹੇ ਨੇ ਕਿ ਅਗਰ ਕਾਂਗਰਸ ਸੱਤਾ ਚਾਹੁੰਦੀ ਹੈ ਤਾਂ ਪੰਜਾਬੀ 'ਚ ਇੱਕ ਨਾਰਾ ਕਾਸ਼ੀ ਰਾਮ ਜੀ ਨੇ ਲਾਇਆ ਸੀ, ਜਿਹਨੂੰ ਬੀਐਸਪੀ ਛੱਡ ਗਈ ਤੇ ਰਾਹੁਲ ਗਾਂਧੀ ਜੀ ਨੇ ਚੱਕ ਲਿਆ, ਕਿ ਜਿਹਦੀ ਜਿੰਨੀ ਸੰਖਿਆ ਭਾਰੀ ਉਹਦੀ ਓਨੀ ਹਿੱਸੇਦਾਰੀ। ਔਰ ਸਾਥੀਓ, ਆ ਜਿਹੜੇ ਬਾਹਰ ਤੁਰੇ ਫਿਰਦੇ ਨੇ, ਇਹ ਸਾਡੀ ਕਮੀ ਹੈ। ਸਾਡੀ ਹਿੱਸੇਦਾਰੀ ਪ੍ਰਜਾਤੰਤਰ ਦੇ ਅੰਦਰ ਪੰਜਾਬ ਦੇ ਅੰਦਰ ਚਾਲੀ ਪਰਸੈਂਟ ਐਸਸੀ ਔਰ ਚਾਲੀ ਚੋਂ ਤੀਹ ਪਰਸੈਂਟ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰਾ।
ਜੀਵਨ ਸਿੰਘ ਜੀ ਦੇ ਸਾਢੇ ਤਿੰਨ ਸੌ ਸਾਲਾ ਸੀਸ ਭੇਟ ਦਿਵਸ ਅੱਜ ਮਨਾਇਆ ਜਾ ਰਿਹਾ ਹੈ। ਮੈਂ ਸਮਝਦਾ ਕਿ ਸਾਨੂੰ ਬਹੁਤ ਪਹਿਲਾਂ ਇਹ ਉਪਰਾਲੇ ਕਰਨੇ ਚਾਹੀਦੇ ਸੀ। ਚਲੋ, ਸਿਆਣੇ ਕਹਿੰਦੇ ਆ, ਜਬ ਜਾਗੋ ਤਦੋਂ ਸਵੇਰਾ। ਅਸੀਂ ਸੱਤਰ ਅੱਸੀ ਸਾਲ ਚੁੱਪ ਕਰਕੇ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਗਲਾ ਬੁਲਾਰਾ ਸਾਡੇ ਸਰਦਾਰ ਕੇਵਲ ਸਿੰਘ ਐਮਪੀ ਸਾਹਿਬ, ਦੋ ਮਿੰਟ ਦਾ ਸਮਾਂ ਦੇਣਗੇ, ਤੁਹਾਡੇ ਦਰਸ਼ਨ ਕਰਨਗੇ ਸਰਦਾਰ ਕੇਵਲ ਸਿੰਘ ਐਮਪੀ ਸਾਹਿਬ। ਮੈਂ ਜੀ ਸਾਥੀਆਂ ਨੂੰ ਬੇਨਤੀ ਕਰਦਾ, ਜਿਹੜੇ ਸਾਥੀਆਂ ਗੱਡੀਆਂ ਕੋਲ ਖੜੇ ਨੇ, ਬਾਹਰ ਫਿਰਦੇ ਆ, ਇੱਥੇ ਆਣ ਕੇ ਬੈਠਣ। ਸਰਦਾਰ ਸੁਖਵਿੰਦਰ ਸਿੰਘ ਜਿਆਣੀ ਦਾ ਵਿਚਾਰ ਸੁਣਦੇ ਤੁਸੀਂ ਹੁਣ ਥੋੜਾ ਸਮਾਂ ਸਾਹਿਬ ਬੋਲਣਗੇ, ਸਮਾਂ ਬਹੁਤ ਹੋ ਗਿਆ। ਹੁਣ ਇਸ ਹਲਕੇ ਦੇ ਜਿਹੜੇ ਅਗਲੇ ਉਮੀਦਵਾਰ ਆਪਣੇ ਸਰਦਾਰ ਸਵਰਨ ਸਿੰਘ ਅ- ਅਜੀਤਵਾਲ ਸਾਹਿਬ, ਉਹਨਾਂ ਦਾ ਨਾਮ ਲਾਉਣੇ ਆ ਸਰਦਾਰ ਦੀ ਬੱਧਨੀ ਕਲਾਂ ਵਿੱਚ। ਸਰਦਾਰ ਕੇਵਲ ਸਿੰਘ ਐਮਪੀ ਸਾਹਿਬ ਦੋ ਮਿੰਟ ਵਾਸਤੇ ਆਉਣਗੇ।
ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ, ਬਹੁਤ ਹੀ ਸਤਿਕਾਰਯੋਗ ਸ੍ਰੀ ਸਰਦਾਰ ਮਨਜੀਤ ਸਿੰਘ ਜੀ ਵਿਦਿਆਰਥੀ ਜਥੇਦਾਰ ਸਾਹਿਬ, ਬਹੁਤ ਹੀ ਸਤਿਕਾਰਯੋਗ ਕੁਲਵਿੰਦਰ ਸਿੰਘ ਜੀ ਜਥੇਦਾਰ ਸਾਹਿਬ, ਬਹੁਤ ਹੀ ਸਤਿਕਾਰਯੋਗ ਸੁਖਮੰਦਰ ਸਿੰਘ ਜੀ ਗੱਜਣਵਾਲਾ, ਬਹੁਤ ਹੀ ਸਤਿਕਾਰਯੋਗ ਸਾਡੇ ਕੋਲ ਦਰਸ਼ਨ ਸਿੰਘ ਜੀ ਮੰਡ, ਇਹਨਾਂ ਦੇ ਨਾਲ ਮੰਚ ਤੇ ਬੈਠੇ ਸਾਰੇ ਹੀ ਕਰੀਮ ਦੀ ਲੀਡਰਸ਼ਿਪ ਅਤੇ ਸਾਹਮਣੇ ਬੈਠੇ ਜੁਝਾਰੂ ਵਰਕਰ ਸਾਥੀਓ, ਅੱਜ ਜੋ ਬਾਬਾ ਸਾਹਿਬ ਜੋ ਅੱਜ ਭਾਈ ਬਾਬਾ ਦੀ ਪਿੱਛੋਂ ਕਮੀਜ਼ ਖਿੱਚਦੇ ਹੁੰਦੇ ਆ, ਮੈਂ ਬਹੁਤਾ ਸਮਾਂ ਨਾ ਲਵਾਂ। ਤੁਸੀਂ ਅੱਜ ਜੋ ਉਪਰਾਲਾ ਕੀਤਾ ਹੈ ਬਾਬਾ ਜੀਵਨ ਸਿੰਘ ਜੀ ਦੀ ਯਾਦ ਨੂੰ ਮਨਾਉਣ ਵਾਸਤੇ, ਸਿਆਣੇ ਕਹਿੰਦੇ ਨੇ, ਜਿਸ ਦਰਖਤ ਦੀ ਜੜ੍ਹ ਨੂੰ ਸਿਉਂਕ ਲੱਗੀ, ਉਹਦੇ ਫੁੱਲ ਵੀ ਨਹੀਂ ਤੇ ਉਹਦੇ ਫਲ ਵੀ ਨਹੀਂ। ਜਿਸ ਮਕਾਨ ਦੀ ਨੀਂਹ ਕਮਜ਼ੋਰ ਹੋਵੇ, ਉਹ ਘੜੀ ਵੀ ਨਹੀਂ, ਉਹ ਅੱਜ ਵੀ ਨਹੀਂ ਤੇ ਉਹ ਕੱਲ੍ਹ ਵੀ ਨਹੀਂ। ਜਿਹੜੀ ਬੱਕਰੀ ਸ਼ੇਰ ਦੇ ਮੂੰਹ ਆਈ, ਉਹਦਾ ਮਾਸ ਵੀ ਨਹੀਂ ਤੇ ਉਹਦੀ ਖੱਲ ਵੀ ਨਹੀਂ। ਜਿਹੜੀ ਕੌਮ ਸ਼ਹੀਦਾਂ ਨੂੰ ਭੁੱਲ ਜਾਵੇ, ਜਿਹੜੀ ਕੌਮ ਸ਼ਹੀਦਾਂ ਨੂੰ ਭੁੱਲ ਜਾਵੇ, ਉਹ ਘੜੀ ਵੀ ਨਹੀਂ ਤੇ ਉਹ ਪਲ ਵੀ ਨਹੀਂ। ਹਮੇਸ਼ਾ ਹਮੇਸ਼ਾ ਵਾਸਤੇ ਉਹ ਕੌਮਾਂ ਮਿਟ ਜਾਇਆ ਕਰਦੀਆਂ, ਜਿਹੜੇ ਆਪਣੇ ਵੱਡ ਵਡੇਰਿਆਂ ਦਾ, ਆਪਣੇ ਸ਼ਹੀਦਾਂ ਦਾ ਨਾਮ ਭੁੱਲ ਜਾਂਦੀਆਂ ਨੇ। ਤੁਸੀਂ ਸ਼ਹੀਦਾਂ ਦੇ ਨਾਮ ਨੂੰ ਤਾਜ਼ਾ ਕੀਤਾ। ਮੈਂ ਤੁਹਾਡਾ ਅਤੇ ਸਾਰੇ ਪ੍ਰਬੰਧਕਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਨਹੀਂ ਬੋਲ ਸਕਦੇ ਕਿਉਂਕਿ ਸਾਰੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਆ। ਸਾਨੂੰ ਸਭ ਚੇਤੇ ਕੌਣ ਕੌਣ ਇੱਥੇ ਪਹੁੰਚੇ ਆ, ਪਰ ਅਸੀਂ ਇਕੱਲੇ ਇਕੱਲੇ ਨਾਂ ਨਹੀਂ ਬੋਲ ਸਕਦੇ, ਮਾਫੀ ਮੰਗਦੇ ਆ ਕਿਉਂਕਿ ਸਮਾਂ ਬਹੁਤ ਹੋ ਗਿਆ ਆ। ਦੂਰੋਂ ਦੂਰੋਂ ਜਨਤਾ ਆਈ ਆ, ਗੱਡੀਆਂ ਆਈਆਂ ਆ, ਉਹਨਾਂ ਆਪਣੀ ਆਪਣੀ ਜਗ੍ਹਾ ਤੇ ਵਾਪਸ ਪਹੁੰਚਣਾ ਆ। ਇਸ ਕਰਕੇ ਸਾਡੇ
ਭਰ ਭਰ ਆਈਆਂ ਹੋਈਆਂ ਬੱਸਾਂ, ਵੱਖ-ਵੱਖ ਸਾਈਡਾਂ ਤੋਂ ਦੂਰੋਂ ਦੂਰੋਂ ਪਹੁੰਚੀਆਂ ਹੋਈਆਂ ਗੱਡੀਆਂ, ਇਸ ਗੱਲ ਦਾ ਸਬੂਤ ਆ। ਖਾਸ ਤੌਰ ਤੇ ਨਿਹੰਗ ਸਿੰਘ ਫੌਜਾਂ ਨੇ ਬੜਾ ਵੱਡਾ ਜੋਸ਼ ਦਿਖਾਇਆ ਅੱਜ। ਹੋਰ ਜੀ ਬਾਬੇ, ਠੀਕ? ਬਹੁਤ ਦੂਰੋਂ ਦੂਰੋਂ ਗੱਡੀਆਂ ਭਰ ਭਰ ਕੇ ਪਹੁੰਚੀਆਂ ਸਰਦਾਰ ਸੁਖਵਿੰਦਰ ਸਿੰਘ ਜੀ ਹਲਕਾ ਜਗਰਾਉਂ ਤੋਂ। ਮੇਰੇ ਕੋਲ ਮਤਲਬ ਵੱਡੇ ਪੱਧਰ ਤੇ ਇੱਥੇ ਮਜ਼੍ਹਬੀ ਸਿੱਖ ਸਰਦਾਰਾਂ ਨੇ ਅੱਜ ਹਾਜ਼ਰੀਆਂ ਲਵਾਈਆਂ। ਇਤਿਹਾਸ ਦੇ ਵਿੱਚ ਇਹ ਮੈਂ ਬਹੁਤ ਲੰਬੇ ਸਮੇਂ ਬਾਅਦ ਕੋਈ ਅਜਿਹੀ ਰੈਲੀ ਦੇਖ ਰਿਹਾ ਕਿ ਮਜ਼੍ਹਬੀ ਸਿੱਖ, ਨਰੋਲ ਮਜ਼੍ਹਬੀ ਸਿੱਖ ਜਥੇਦਾਰਾਂ ਨੇ, ਮਜ਼੍ਹਬੀ ਸਿੱਖ ਕੌਮ ਦੇ ਆਗੂਆਂ ਨੇ ਵੱਖਰੀ ਇੱਕ ਜਿਹੜੀ ਰੈਲੀ ਕੀਤੀ।
ਕੌਮ ਕੌਮ ਨੇ ਇਹ ਫੈਸਲਾ ਕੀਤਾ ਹੈ ਕਿ ਘੱਟੋ ਘੱਟ ਕੌਮ ਦਾ ਕੋਈ ਵੀ ਬੰਦਾ ਡੈਣੀ ਸਾਹਿਬ ਬਣਦੇ ਆ ਤਾਂ ਉਹਦੀ ਜਾ ਕੇ ਬਾਂਹ ਫੜ ਸਕਦਾ ਹੈ ਕਿ ਡੈਣੀ ਸਾਹਿਬ, ਤੁਹਾਡੇ ਲਈ ਅਸੀਂ ਕੰਮ ਕੀਤਾ ਹੈ। ਤੇ ਪਰ ਜੇ ਕਿਸੇ ਲਈ ਆਪਾਂ ਕੀਤਾ ਹੀ ਕੁਛ ਨਹੀਂ ਕਿ ਆਪਾਂ ਉਹਨਾਂ ਦੀ ਆਸ ਰੱਖੀਏ, ਉਹ ਸਾਡੇ ਐਮਐਲਏ ਨਹੀਂ ਹੈਗੇ, ਉਹ ਉਹਨਾਂ ਪਾਰਟੀਆਂ ਦੇ ਐਮਐਲਏ ਹੈ, ਉਹਨਾਂ ਪਾਰਟੀਆਂ ਦੇ ਮੰਤਰੀ ਹੈ, ਉਹਨਾਂ ਪਾਰਟੀਆਂ ਦੇ ਵਿਪ ਦੇ ਆਧਾਰ ਤੇ ਉਹ ਗੱਲ ਕਰਦੇ ਹੈ। ਸੋ ਸਤਿਕਾਰਯੋਗ ਸਾਥੀਓ, ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ, ਪੰਜਾਬ ਦੇ ਵਿੱਚ ਗੈਂਗਸਟਰਾਂ ਦੀ ਸਰਕਾਰ ਹੈ, ਪੰਜਾਬ ਦੇ ਵਿੱਚ ਭੂ ਮਾਫੀਆ ਲੋਕਾਂ ਦੀ ਸਰਕਾਰ ਹੈ, ਗਰੀਬ ਗੁਰਬੇ ਲੋਕਾਂ ਦੇ ਘਰਾਂ ਦੇ ਉੱਤੇ ਕਬਜ਼ੇ ਕੀਤੇ ਜਾ ਰਹੇ ਹੈ, ਗਰੀਬ ਗੁਰਬੇ ਲੋਕਾਂ ਦੇ ਘਰ ਢਾਏ ਜਾ ਰਹੇ ਹੈ। ਮੈਂ ਇੱਕ ਮਿੰਟ ਗੱਲ ਖਤਮ ਕਰਨਾ ਚਾਹੁੰਦਾ। ਕੱਲ੍ਹ ਮੇਰੇ ਕੋਲ ਕਮਾਲੂ ਪਿੰਡ ਦੇ ਕੁਝ ਬੰਦੇ ਆਏ ਡੈਣੀ ਸਾਹਿਬ। ਉਹ ਕਮਾਲੂ ਪਿੰਡ ਵਾਲੇ ਵਿਚਾਰੇ ਦਲਿਤ ਭਾਈਚਾਰੇ ਦੇ ਚਾਲੀ ਪੰਜਾਹ ਜਣੇ ਇਕੱਠੇ ਹੋ ਕੇ ਆਏ, ਕਹਿੰਦੇ ਸਾਡਾ ਘਰ ਢਾਹਤਾ। ਮੈਂ ਕਿਹਾ ਢਾਹ ਕਿਹਨੇ ਦਿੱਤਾ? ਕਹਿੰਦੇ ਢਾਹਤਾ ਪੰਚਾਇਤ ਨੇ। ਤੇ ਮੈਂ ਉਹਨਾਂ ਨੂੰ ਪੁੱਛਿਆ, ਵੋਟਾਂ ਕਿਹਨੂੰ ਪਾਈਆਂ ਸੀ? ਵੋਟਾਂ ਤਾਂ ਕਹਿੰਦੇ ਝਾੜੂ ਵਾਲਿਆਂ ਨੂੰ ਪਾਈਆਂ ਸੀ। ਤੇ ਮੈਂ ਫਿਰ ਝਾੜੂ ਫੇਰਤਾ ਅਗਲੇ ਨੇ। ਤੋ ਜਿਹੜੇ ਝਾੜੂ ਵਾਲਿਆਂ ਨੂੰ ਵੋਟਾਂ ਪਾ ਕੇ ਹੁਣ ਪੰਜਾਬ ਦੇ ਲੋਕ ਪਛਤਾ ਰਹੇ ਆ। ਸੋ ਸਤਿਕਾਰਯੋਗ ਸਾਥੀਓ, ਇੱਥੇ ਬਸ ਨਹੀਂ, ਅੱਜ ਇੱਕ ਮਾਮਲਾ ਵੋਟ ਚੋਰੀ ਦਾ ਜਿਹੜਾ ਛਿੜਿਆ ਹੋਇਆ ਹੈ, ਇਹਨੂੰ ਵੀ ਸਾਨੂੰ ਸਮਝ ਲੈਣਾ ਚਾਹੀਦਾ ਹੈ। ਬਿਹਾਰ ਤੱਕ ਰਾਹੁਲ ਗਾਂਧੀ ਜੀ ਚੱਲੇ ਹੈ, ਵੋਟ ਚੋਰਾਂ ਦੇ ਖਿਲਾਫ ਇੱਕ ਮੁਹਿੰਮ ਛੇੜੀ ਹੈ, ਉਹ ਪੰਜਾਬ ਦੇ ਵਿੱਚ ਵੀ ਆ ਸਕਦੀ ਹੈ ਗੱਲ। ਚੋਣ ਕਮਿਸ਼ਨ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਸਾਡੇ ਵੋਟ ਅਧਿਕਾਰ ਨੂੰ ਖਤਮ ਕੌਣ ਕਰਨਾ ਚਾਹੁੰਦੀ ਹੈ, ਇਹਦੇ ਸਾਨੂੰ ਸਮਝਣ ਦੀ ਲੋੜ ਹੈ, ਸੋਚਣ ਦੀ ਲੋੜ ਹੈ, ਉਹ ਕਾਲਾ ਸਾਡੇ ਤੇ ਚੱਲਣਾ ਹੈ। ਸੋ ਇੱਕ ਵਾਰ ਮੈਂ ਫਿਰ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਕਿਰਨਜੀਤ ਸਿੰਘ ਗਹਿਰੀ ਨੂੰ ਤੁਸੀਂ ਸਮਾਂ ਦਿੱਤਾ ਤੇ ਕੌਮ ਨੂੰ ਇਕੱਠੇ ਕਰਨ ਦਾ ਯਤਨ ਜਿਹੜਾ ਤੁਸੀਂ ਕਰ ਰਹੇ ਹੈ, ਪਰਮਾਤਮਾ ਇਸ ਯਤਨ ਨੂੰ ਸਫਲ ਬਣਾਵੇ। ਸੋ ਸਤਿਕਾਰਯੋਗ ਸਾਥੀਓ, ਇੱਕੋ ਗੱਲ ਮੈਂ ਕਹੂੰਗਾ, ਇੱਕ ਚਿੜੀ ਛੋਟਾ ਜਿਹਾ ਪੰਛੀ ਸੀ, ਉਹ ਸਮੁੰਦਰ ਤੇ ਜਾਂਦੀ, ਚੁੰਝ ਭਰਦੀ ਤੇ ਜਾ ਕੇ ਡੋਲ ਦਿੰਦੀ, ਅੱਗ ਲੱਗੀ ਵਾਲੀ ਜਗ੍ਹਾ ਦੇ ਉੱਤੇ ਜਾ ਕੇ ਡੋਲ ਆਉਂਦੀ। ਤੇ ਜਦੋਂ ਬਾਰ-ਬਾਰ ਕਰਦੀ ਤਾਂ ਦੂਜੇ ਪੰਛੀ ਉਹਨੂੰ ਕਹਿੰਦੇ, ਤੂੰ ਕੀ ਕਰ ਰਹੀ ਹੈ? ਤਾਂ ਉਹ ਕਹਿੰਦੀ, ਆਪਾਂ ਜੰਗਲ 'ਚ ਰਹਿੰਦੇ ਆ ਤੇ ਅੱਗ ਲੱਗੀ ਹੋਈ ਹੈ, ਇਸ ਅੱਗ ਨੂੰ ਬੁਝਾਉਣ ਦਾ ਮੈਂ ਯਤਨ ਕਰ ਰਹੀ ਹਾਂ। ਤੇ ਦੂਜੇ ਤਮਾਸ਼ਬੀਨ ਜਿਵੇਂ ਕੁਝ ਕਈ ਇਹ ਕੀ ਕਰ ਲੈਣਗੇ, ਇਹੋ ਜਿਹੇ ਵੀ ਹੁੰਦੇ ਆ। ਉਹ ਕਹਿੰਦੀ, ਮੈਨੂੰ ਪਤਾ ਇੱਕ ਦਿਨ ਇਤਿਹਾਸ ਬਣਨਾ ਹੈ, ਇੱਕ ਦਿਨ ਇਤਿਹਾਸ ਲਿਖਿਆ ਜਾਣਾ ਹੈ, ਉਸ ਇਤਿਹਾਸ 'ਚ ਮੇਰਾ ਨਾਂ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਣਾ ਹੈ ਕਿ ਮੈਂ ਛੋਟੀ ਜਿਹੀ ਚਿੜੀ ਨੇ ਅੱਗ ਨੂੰ ਬੁਝਾਉਣ ਦਾ ਯਤਨ ਕੀਤਾ। ਇਸ ਲਈ ਸਤਿਕਾਰਯੋਗ ਸਾਥੀਓ, ਅੱਜ ਬੱਧਨੀ ਕਲਾਂ ਦਾ ਜਿੱਥੇ ਇੱਥੇ ਵੀ ਮਜ਼੍ਹਬੀ ਸਿੱਖ ਵੈਲਫੇਅਰ ਦੀਆਂ ਸਵੇਰੇ।
ਬੈਠ ਕੇ ਸੁਣਿਆ ਕਰੋ ਵੀਰੋ। ਅੱਜ ਗੱਲ ਕਰੀਏ, ਸਿੱਖ ਕੌਮ ਤੋਂ ਸ਼ੁਰੂ ਹੋਈ ਆ ਇਹ ਮਜ਼੍ਹਬੀ ਸਿੱਖ।
ਵਾਲੀ ਪਾਰਟੀ ਪੰਜਾਬ ਦੇ ਅੰਦਰ ਅੱਜ ਜਿਹੜੀ ਪੰਥ ਦੀ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਿਹਾ ਹੈ, ਇਹ ਆਰਐਸਐਸ ਦੀਆਂ ਜੜ੍ਹਾਂ ਲਾਉਣ ਵਾਲੇ ਇਹ ਬਾਦਲ ਐਂਡ ਫੈਮਿਲੀ ਹੈ। ਇਸ ਫੈਮਿਲੀ ਨੇ ਕਛਹਿਰਿਆਂ ਦੇ ਥੱਲੇ ਖਾਕੀ ਨਿੱਕਰਾਂ ਪਾਈਆਂ ਹੋਈਆਂ ਸਾਥੀ। ਉਹ ਤਿੰਨੇ ਹੀ ਸੋਚ ਤੇ ਤਿੰਨਾਂ ਦੀ ਸੋਚ ਸਾਡੇ ਐਸਸੀ, ਐਸਟੀ ਔਰ ਓਬੀਸੀ ਔਰ ਮਾਈਨੋਰਟੀ ਭਾਈਚਾਰੇ ਦੇ ਵਿਰੋਧੀ ਹੈ। ਸਾਥੀਓ, ਅੱਜ ਵਰਤਮਾਨ 'ਚ ਕੀ ਚੱਲ ਰਿਹਾ? ਸਾਡੇ ਕੋਲ ਅਗਰ ਗਰੀਬੀ ਚੋਂ ਨਿਕਲਣ ਦਾ ਇੱਕ ਰਸਤਾ ਸੀਗਾ ਕਿ ਅਸੀਂ ਸਾਡੇ ਬੱਚਿਆਂ ਨੂੰ ਸਿੱਖਿਆ ਦੇ ਦਈਏ। ਇਸ ਮੁੱਦੇ ਤੇ ਬੋਲਣਾ ਬਹੁਤ ਜ਼ਰੂਰੀ ਸੀ। ਇੰਨਾ ਹੀ ਸਾਡਾ ਗਰੀਬ ਭਾਈਚਾਰਾ ਹੈ, ਕਿਉਂਕਿ ਗਰੀਬੀ ਦੀ ਆਬਾਦੀ ਸਭ ਤੋਂ ਜ਼ਿਆਦਾ ਸਾਡੇ ਮਜ਼ਹਬੀ ਸਿੱਖ ਵਾਲਮੀਕੀ ਭਾਈਚਾਰਾ ਅਗਰ ਸਮਾਜਿਕ, ਰਾਜਨੀਤਿਕ, ਆਰਥਿਕ ਔਰ ਸ਼ੈਕਸ਼ਨਿਕ ਪਿਛੜਾਪਨ ਜਿਹਦੇ ਚ ਹੈ, ਤਾਂ ਸਾਡੀ ਕੌਮ ਚ ਹੈ। ਔਰ ਸਾਡੀ ਕੌਮ ਕੋਲੇ ਅੱਗੇ ਵਧਣ ਦਾ ਇੱਕ ਰਸਤਾ ਅਗਰ ਹੋਇਆ ਤਾਂ ਉਹ ਹੈ ਸਿੱਖਿਆ। ਸਾਥੀਓ, ਅੱਜ ਇਹ ਵਰਤਮਾਨ ਹਕੂਮਤਾਂ ਦੇ ਦੁਆਰਾ ਉਹ ਸਿੱਖਿਆ ਦੇ ਦਰਵਾਜ਼ੇ ਬੰਦ ਕਰਕੇ ਸਾਡੇ ਬੱਚਿਆਂ ਦੇ ਹੱਥ 'ਚ ਕਲਮ ਔਰ ਕਿਤਾਬ ਖੋਹ ਕੇ ਮੋਮਬੱਤੀ ਔਰ ਅਗਰਬੱਤੀ ਥਮਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸ਼ਾਇਦ ਸਾਡਾ ਧਿਆਨ ਨਹੀਂ। ਮੈਂ ਸਮਾਂ ਨਹੀਂ ਲਊਂਗਾ। ਅਸੀਂ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਵਡਾਲਾ ਸਾਹਿਬ ਨੂੰ ਲੀਡਰ ਕਿਉਂ ਚੁਣਿਆ? ਔਰ ਡੈਨੀ ਵਡਾਲਾ ਸਾਹਿਬ ਕੋਈ ਪਰਦਾ ਨਹੀਂ ਹੈ, ਬੁੱਕ ਚ ਲੱਡੂ ਨਹੀਂ ਫੁੱਟਦਾ। ਕਾਂਗਰਸ ਦੇ ਏਆਈਸੀਸੀ ਸੈਕਟਰੀ ਹੈ, ਏਆਈਸੀਸੀ ਦੇ ਸੈਕਟਰੀ ਹੈ ਵਡਾਲਾ ਸਾਹਿਬ ਨੂੰ। ਔਰ ਕਾਂਗਰਸ ਦੀ ਅਸੀਂ ਬਾਂਹ ਇਸ ਕਰਕੇ ਫੜੀ ਹੈ ਸਾਥੀਓ, ਕਿਉਂਕਿ ਗਲਤੀਆਂ ਹਰੇਕ ਪਾਰਟੀ ਤੋਂ ਹੋਈਆਂ। ਆ ਬਾਦਲ ਵੀ ਤਖਤੀ ਜੀ ਗਲ ਚ ਪਾ ਕੇ ਨਾ ਬਹਿ ਗਿਆ ਸੀਗਾ ਅਕਾਲ ਤਖਤ ਤੇ। ਕਾਂਗਰਸ ਦੇ ਰਾਹੁਲ ਗਾਂਧੀ ਪਹਿਲਾ ਬਰਾਊਨ ਲੀਡਰ ਹੈ ਜਿਸ ਨੇ ਸਰੇਆਮ ਇਹ ਗੱਲ ਵੱਡੇ ਵੱਡੇ ਮੰਚਾਂ ਤੇ ਕਹਿੰਦਾ ਕਿ ਕਾਂਗਰਸ ਤੋਂ ਇੱਕ ਗਲਤੀ ਹੋਈ ਕਿ ਅਸੀਂ ਦਸ ਪਰਸੈਂਟ ਲੋਕਾਂ ਨੂੰ ਨੱਬੇ ਪਰਸੈਂਟ ਭਾਗੀਦਾਰੀ ਦਿੱਤੀ ਔਰ ਨੱਬੇ ਪਰਸੈਂਟ ਲੋਕ। ਔਰ ਸਾਡਾ ਰਮਦਾਸੀਏ ਭਾਈਚਾਰੇ ਨੂੰ ਸਾਥੀਓ ਸਾਨੂੰ ਕੋਈ ਜਲਨ ਨਹੀਂ। ਉਹ ਭਾਈ ਮਿਹਨਤ ਕਰਦਾ, ਸਾਡੇ ਵਾਂਗੂ ਗੱਡਾਂ ਨੂੰ ਨਹੀਂ ਪਰੇ ਬਾਹਰ ਬਾਹਰ ਫਿਰਦੇ। ਇਸ ਕਰਕੇ ਆਮ ਆਦਮੀ ਪਾਰਟੀ ਨੇ ਅਠਾਈ ਟਿਕਟਾਂ ਦਿੱਤੀਆਂ ਤੇ ਸਤਾਈ ਐਮਐਲਏ ਬਣਾ ਕੇ ਲੈ ਗਏ ਸੀ। ਅੱਠ ਪਰਸੈਂਟ ਆਬਾਦੀ ਰਮਦਾਸੀਆ ਸਮਾਜ ਦੀ, ਸਾਨੂੰ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਤੋਂ ਕੋਈ ਜਲਨ ਨਹੀਂ ਹੈ। ਮੁੱਖ ਮੰਤਰੀ ਬਣਾਤਾ, welcome ਹੈ ਚੰਨੀ ਸਾਹਿਬ ਤੁਹਾਡਾ। ਕਾਂਗਰਸ ਦੇ ਇਸ ਤੋਂ ਪਹਿਲਾਂ ਹਿੰਦੂ ਭਾਈਚਾਰੇ ਦੇ ਤਿੰਨ ਮੁੱਖ ਮੰਤਰੀ ਬਣ ਗਏ ਨੇ ਔਰ ਜੱਟ ਸਿੱਖ ਭਾਈਚਾਰੇ ਤੋਂ ਪੁੱਛੋ ਹੀ ਨਾ, ਆਪਾਂ ਗਿਣ ਹੀ ਨਹੀਂ ਸਕਦੇ। ਉਸ ਤੋਂ ਬਾਅਦ ਰਾਮਗੜੀਆ ਸਮਾਜ ਚੋਂ ਗਿਆਨੀ ਜ਼ੈਲ ਸਿੰਘ ਜੀ ਮੁੱਖ ਮੰਤਰੀ ਬਣ ਚੁੱਕੇ ਨੇ। ਤਾਂ ਐਤਕੀ ਜੇ ਸਾਡਾ ਸਵਾਲ ਇੱਕ ਰਾਹੁਲ ਗਾਂਧੀ ਜੀ ਨਾਲ ਹੈ, ਕਿਸੇ ਨਾਲ ਨਹੀਂ। ਸਾਡਾ ਕਿਸੇ ਨਾਲ ਟਕਰਾਵ ਨਹੀਂ ਹੈ। ਸਾਡੀ ਅਗਰ ਗੱਲ ਹੈ ਤਾਂ ਮਾਤਰ ਰਾਹੁਲ ਗਾਂਧੀ ਜੀ ਨਾਲ ਹੈ ਕਿ ਰਾਹੁਲ ਗਾਂਧੀ ਜੀ, ਸਾਨੂੰ ਪਤਾ ਹੈ, ਉਸ ਗੱਲ ਤੇ ਖਰੇ ਉਤਰਨਗੇ, ਕਿਉਂਕਿ ਰਾਹੁਲ ਗਾਂਧੀ ਜੀ ਸ਼ਰੇਆਮ ਕਹਿ ਚੁੱਕੇ ਸਾਡੇ ਤੋਂ ਗਲਤੀ ਹੋਈ ਹੈ। ਮੈਂ ਤੀਹ ਪਰਸੈਂਟ ਪੋਪੂਲੇਸ਼ਨ ਅਗਰ ਪੰਜਾਬ 'ਚ ਆਪਣੇ ਮਜ਼ਹਬੀ ਸਿੱਖਾਂ ਦੀ ਹੈ ਤਾਂ ਸਾਡਾ ਦਾਅਵਾ ਸਾਥੀਓ ਕਮਜ਼ੋਰ ਨਹੀਂ ਹੈ। ਸਾਡਾ ਦਾਅਵਾ ਹਿੱਕ ਠੋਕ ਕੇ ਤਾਂ ਲਵਾਂਗੇ ਕਿ ਸੀਐਮ ਸਾਡਾ ਬਣਦਾ ਹੈ ਸਾਥੀਓ, ਤੀਹ ਪਰਸੈਂਟ ਵਾਲਿਆਂ ਦਾ। ਅਗਰ ਤੀਹ ਪਰਸੈਂਟ ਵਾਲਿਆਂ ਦਾ ਸੀਐਮ ਬਣ ਜਾਏ, ਚਾਹੀਦਾ ਕੀ ਹੈ? ਰਾਜ ਹਮੇਸ਼ਾ ਸ਼ਾਸਕ ਤੇ ਨਹੀਂ ਹੁੰਦਾ ਸਾਥੀਓ, ਹਮੇਸ਼ਾ ਸ਼ੋਸ਼ਿਤ ਤੇ ਹੁੰਦਾ ਰਾਜ, ਆ ਸ਼ੋਸ਼ਣ ਜਿਹੜਾ ਹੁੰਦਾ। ਅੱਜ ਸਾਡੇ ਸਮਾਜ ਦੀ ਹਾਲਤ ਤੁਸੀਂ ਦੇਖੀ ਹੈ ਕੀ? ਅਰੇ ਜਿਸ ਕੌਮ ਕੋਲੇ ਕਲਮ ਔਰ ਕਿਰਪਾਨ ਹੋਵੇ, ਜਿਸ ਕੌਮ ਕੋਲੇ ਗੁਰੂ ਗ੍ਰੰਥ ਸਾਹਿਬ ਔਰ ਸੰਵਿਧਾਨ ਹੋਵੇ, ਉਹ ਕੌਮਾਂ ਕਦੇ ਗੁਲਾਮ ਨਹੀਂ ਰਹਿੰਦੀਆਂ ਸਾਥੀਓ। ਅਗਰ ਅਸੀਂ ਕੀ ਨਹੀਂ ਕੀਤਾ, ਅਸੀਂ ਅਫਗਾਨਿਸਤਾਨ ਫਤਿਹ ਕੀਤਾ, ਅਸੀਂ ਦਿੱਲੀ ਫਤਿਹ ਕੀਤਾ, ਅਸੀਂ ਮੱਸਾ ਰੰਗੜ ਵਾਲਾ ਨੂੰ ਪਰਸੋਂ ਚੱਕ ਕੇ ਲੈ ਗਏ ਬਸ। ਪਰ ਆਹ ਵੋਟ ਵੀ ਸਾਡੇ ਤੋਂ।
ਜਿਹੜੀ ਪਰਦੇ ਨਾਲ ਪਰੀ, ਅਸੀਂ ਕਿਰਪਾਨਾਂ ਦੀ ਲੜਾਈ ਨਹੀਂ ਕਦੇ ਹਾਰੇ, ਲੇਕਿਨ ਜਿਹੜੀ ਪ੍ਰਜਾਤੰਤਰ ਦੇ ਅੰਦਰ ਪਰਦੇ ਨਾਲ ਵੋਟ ਪਾਉਣੀ ਸੀ, ਸਾਡੇ ਤੋਂ ਢੰਗ ਨਾਲ ਨਹੀਂ ਪਈ ਸਕਦੀ। ਮੇਰਾ ਬਹੁਤ ਜੀ ਕਰਦਾ ਸੀ, ਸਮੇਂ ਦਾ ਘਾਟ ਹੈ, ਮੈਂ ਲਾਸਟ ਇੱਕ ਗੱਲ ਕਹਿ ਕੇ ਆਪਣੀ ਗੱਲ ਖਤਮ ਕਰਦਾ। ਜ਼ਰੂਰਤ ਹੈ ਇੱਕ ਕਾਇਦ ਹੋ, ਇੱਕ ਪਰਚਮ ਹੋ, ਇੱਕ ਸਫ ਹੋ। ਜ਼ਰੂਰਤ ਹੈ ਇੱਕ ਕਾਇਦ ਹੋ, ਕਾਇਦ ਮੈਨੇ ਇੱਕ ਨੇਤਾ ਹੋਵੇ। ਸਾਡੇ ਕੋਲ ਸਰਦਾਰ ਬੂਟਾ ਸਿੰਘ ਜੀ ਤੋਂ ਬਾਅਦ ਨੇਤਾ ਨਹੀਂ ਸੀ। ਅੱਜ ਸਰਦਾਰ ਵਾਰਿਸ ਸਿੰਘ ਬਟਾਲਾ ਸਾਡੇ ਕੋਲ ਲੀਡਰ ਹੈ ਸਾਥੀਓ, ਜਿਹਦੀ ਦਿੱਲੀ ਤੱਕ ਆਵਾਜ਼ ਚੱਲਦੀ। ਕਾਇਦ ਹੋ, ਪਰਚਮ ਔਰ ਝੰਡਾ ਹੋਵੇ। ਅੱਜ ਸਾਡੇ ਕੋਲ ਦੋ ਝੰਡੇ ਆ, ਇੱਕ ਤਾਂ ਕਾਂਗਰਸ ਦਾ ਵੀ ਹੈ, ਸਾਡੀ ਐਸੋਸੀਏਸ਼ਨ ਦਾ ਕੌਮ ਦਾ ਵੀ ਝੰਡਾ ਹੈ ਸਾਥੀਓ।
ਜਿਸ ਤਰ੍ਹਾਂ ਕਿਸੇ ਬੱਚੇ ਨੂੰ ਆਪਣੀ ਮਾਂ ਦੀ ਗੋਦ ਦੇ ਵਿੱਚ ਬੈਠ ਕੇ ਨਿੱਘ ਮਿਲਦਾ ਹੈ, ਅੱਜ ਜੋ ਪਿਆਰ ਸਤਿਕਾਰ ਤੁਸੀਂ ਮੈਨੂੰ ਇੱਥੇ ਪਹੁੰਚਣ ਤੇ ਦਿੱਤਾ, ਤੇ ਸੱਚ ਜਾਣਿਓ ਮੈਨੂੰ ਏਦਾਂ ਦਾ ਮਹਿਸੂਸ ਹੋਇਆ ਕਿ ਜਿਸ ਤਰ੍ਹਾਂ ਮੈਂ ਆਪਦੀ ਮਾਂ ਦੀ ਗੋਦ ਦੇ ਵਿੱਚ ਅੱਜ ਆ ਕੇ ਬੈਠ ਕੇ ਨਿੱਘ ਮਾਣ ਪ੍ਰਾਪਤ ਕੀਤਾ। ਸਤਿਕਾਰਯੋਗ ਸਾਥੀਓ, ਅੱਜ ਸਾਡੇ ਲਈ ਬੜੀ ਵੱਡੀ ਗੱਲ ਹੈ, ਇਸ ਮੰਚ ਤੋਂ ਜ਼ਿਕਰ ਹੋਇਆ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਜੈਤਾ ਜੀ ਦਾ, ਜਿਨ੍ਹਾਂ ਨੇ ਆਪਣੀ ਲਾਸਾਨੀ ਕੁਰਬਾਨੀ ਦੇ ਨਾਲ, ਮਹਾਨ ਕੁਰਬਾਨੀ ਦੇ ਨਾਲ ਸਿੱਖ ਇਤਿਹਾਸ ਨੂੰ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ। ਤਾਂ ਸਤਿਕਾਰਯੋਗ ਭਰਾਓ, ਪੜ੍ਹਨ ਜਦੋਂ ਇਹ ਇਤਿਹਾਸ ਜਦੋਂ ਪੜ੍ਹਨ ਦੇ ਵਿੱਚ ਆਉਂਦਾ ਹੈ ਤਾਂ ਉਸ ਇਤਿਹਾਸ ਦੇ ਵਿੱਚ ਇਹ ਵੀ ਨਿਕਲ ਕੇ ਆਉਂਦਾ ਕਿ ਸਤਾਰ੍ਹਵੀਂ ਸਦੀ ਸੀਗੀ ਔਰ ਭਾਰਤ ਦੀ ਧਰਤੀ ਦੇ ਉੱਤੇ ਮੁਗਲ ਰਾਜ ਦੇ ਜਿਹੜੇ ਜ਼ੁਲਮ ਸੀਗੇ, ਉਹਦਾ ਤਸ਼ੱਦਦ ਭਾਰਤ ਦੀ ਧਰਤੀ ਤੇ ਢਾਇਆ ਜਾ ਰਿਹਾ ਸੀਗਾ। ਤੇ ਜਦੋਂ ਇਸ ਧਰਤੀ ਤੇ ਮੁਗਲਾਂ ਦਾ ਤਸ਼ੱਦਦ ਢਾਇਆ ਜਾ ਰਿਹਾ ਸੀਗਾ ਤਾਂ ਉਸ ਵੇਲੇ ਬਹੁਤ ਵੱਡੇ ਪੱਧਰ ਤੇ ਜਿਹੜਾ ਧਰਮ ਪਰਿਵਰਤਨ ਹੈ ਉਹ ਮੁਗਲਾਂ ਵੱਲੋਂ ਕਰਵਾਇਆ ਜਾ ਰਿਹਾ ਸੀਗਾ, ਔਰ ਜਿਹੜੇ ਨਿਰਦੋਸ਼ ਲੋਕ, ਜਿਹੜੇ ਭੋਲੇ ਭਾਲੇ, ਉਹਨਾਂ ਦੀ ਆਵਾਜ਼ ਨੂੰ ਦੱਬਣ ਦਾ ਜਿਹੜਾ ਸੀਗਾ ਉਹ ਮੁਗਲ ਰਾਜ ਦੇ ਵਿੱਚ ਕੰਮ ਕੀਤਾ ਜਾ ਰਿਹਾ ਸੀਗਾ। ਤੇ ਜਦੋਂ ਮੈਂ ਧਰਮ ਪਰਿਵਰਤਨ ਦੀ ਗੱਲ ਕੀਤੀ ਤਾਂ ਸਾਡੇ ਨੌਵੀਂ ਪਾਤਸ਼ਾਹ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਨੇ ਬਹੁਤ ਵੱਡੀ ਮਹਾਨ ਲਾਸਾਨੀ ਸ਼ਹਾਦਤ ਦਿੱਤੀ ਤੇ ਪੂਰੀ ਦੁਨੀਆ ਕਾਇਨਾਤ ਨੂੰ ਦੱਸਿਆ ਕਿ ਅਸੀਂ ਧਰਮ ਦੀ ਰੱਖਿਆ ਦਾ ਕਾਰਨ, ਅਸੀਂ ਧਰਮ ਦੀ ਰੱਖਿਆ ਕਰਕੇ ਆਪਣਾ ਸੀਸ ਕਟਾ ਸਕਦੇ ਹਾਂ, ਪਰ ਆਪਣਾ ਸੀਸ ਝੁਕਾ ਨਹੀਂ ਸਕਦੇ। ਬਾਬਾ ਜੀ ਨੇ ਸੰਦੇਸ਼ ਦਿੱਤਾ। ਔਰ ਉਸ ਤੋਂ ਬਾਅਦ ਜਦੋਂ ਬਾਬਾ ਜੀ ਦੀ ਵੱਡੀ ਸ਼ਹਾਦਤ, ਗੁਰੂ ਪਿਤਾ ਦੀ ਸ਼ਹਾਦਤ ਉੱਥੇ ਦਿੱਲੀ ਵਿਖੇ ਚਾਂਦਨੀ ਚੌਕ 'ਚ ਹੋਈ, ਤਾਂ ਉਹਨਾਂ ਦੇ ਉਸ ਪਵਿੱਤਰ ਪਾਵਨ ਸੀਸ ਨੂੰ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਆਪਣੇ ਗਲ ਦੇ ਨਾਲ ਲਾ ਕੇ ਆ ਕੇ ਤੇ ਦਸਮ ਪਿਤਾ ਗੁਰੂ ਸਾਹਿਬ ਨੂੰ ਭੇਟ ਕੀਤਾ ਤੇ ਬਾਬਾ ਜੀ ਨੇ, ਗੁਰੂ ਸਾਹਿਬ ਨੇ ਗਲ ਦੇ ਨਾਲ ਲਾ ਕੇ ਕਿਹਾ ਕਿ ਰੰਗਰੇਟੇ ਗੁਰੂ ਕੇ ਬੇਟੇ, ਰਹੋ ਪੰਥ ਕੇ ਸੰਗ ਅਮੇਟੇ। ਅਸੀਂ ਉਸ ਵੰਸ਼ ਦੇ ਵਿੱਚੋਂ ਆ, ਉਸ ਕੌਮ ਦੇ ਵਾਰਸ ਹਾਂ ਜਿਹਦਾ ਇਤਿਹਾਸ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਗਿਆ ਹੈ। ਮੈਂ ਉਸ ਇਤਿਹਾਸ ਨਹੀਂ ਜਾਣਾ ਚਾਹੁੰਦਾ। ਆ ਹੁਣ ਸਮਾਂ ਤਿੰਨ ਵਜ ਚੱਲੇ ਹੈ, ਸਾਧ ਸੰਗਤ ਸਵੇਰ ਦੀ ਨੌਂ ਵਜੇ ਦੀ ਬੈਠੀ ਹੈ। ਜੋ ਅੱਜ ਪੰਜ ਛੇ ਘੰਟੇ ਦਾ ਪ੍ਰੋਗਰਾਮ ਹੋਇਆ ਔਰ ਅੱਜ ਇਹ ਆਨੰਦ ਆ ਗਿਆ ਦੇਖ ਕੇ ਵੀ ਅੱਜ ਸਾਡਾ ਆਪਣੇ ਲੋਕ ਸਾਡੇ ਅੱਜ ਏਡੀ ਵੱਡੀ ਤਾਦਾਦ ਦੇ ਵਿੱਚ ਇਕੱਤਰ ਹੋਏ ਹੈ। ਅੱਜ ਖੁਸ਼ੀ ਹੁੰਦੀ ਹੈ ਕਿ ਅੱਜ ਕੌਮ ਸਾਡੀ ਜਿਹੜੀ ਹੈ ਚੜ੍ਹਦੀ ਕਲਾ ਦੇ ਵਿੱਚ ਹੈ। ਔਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਅੱਜ ਜਿੱਥੇ ਮੁਗਲਾਂ ਦਾ ਸਮਾਂ ਸੀਗਾ, ਉਹਨਾਂ ਨੇ ਤਸ਼ੱਦਦ ਢਾਇਆ, ਤਾਂ ਅੱਜ ਮੈਨੂੰ ਇਹ ਵੀ ਕਹਿਣ ਦੇ ਵਿੱਚ ਬੜਾ ਅਫਸੋਸ ਹੈ ਕਿ ਤਸ਼ੱਦਦ ਅੱਜ ਵੀ ਪੰਜਾਬ ਦੇ ਵਿੱਚ ਦਲਿਤ ਭਾਈਚਾਰੇ ਦੇ ਉੱਪਰ ਘੱਟ ਨਹੀਂ, ਬਹੁਤ ਵੱਡੇ ਪੱਧਰ ਦੇ ਉੱਪਰ ਢਾਇਆ ਜਾ ਰਿਹਾ ਹੈ। ਆ ਪਿੰਡ ਦਾਨ ਸਿੰਘ ਵਾਲਾ, ਬਠਿੰਡਾ ਦੀ ਧਰਤੀ, ਨਵਾਂ ਸਾਲ ਚੜ੍ਹਿਆ ਨਹੀਂ ਤੇ ਸਾਡੇ ਉੱਤੇ ਲਗਭਗ ਦਸ ਘਰ ਬਾਬਾ ਜੀ ਦਲਿਤ ਭਰਾਵਾਂ ਦੇ, ਉਹਨਾਂ ਨੂੰ ਅੱਗ ਦੇ ਹਵਾਲੇ ਕਰਕੇ ਉਹਨਾਂ ਘਰਾਂ ਨੂੰ ਸਾੜ ਕੇ ਤੇ ਰਾਖ ਕਰ ਦਿੱਤਾ ਗਿਆ। ਇਹ ਬਾਬਾ ਜੀ ਸਾਨੂੰ ਸਮਝ ਨਹੀਂ ਆਈ ਗੱਲ ਦੀ ਕਿ ਇਹ ਕਿਹੜੇ ਯੁੱਗ ਦੀ ਆਜ਼ਾਦੀ ਅਸੀਂ ਮਾਣ ਰਹੇ ਹਾਂ। ਕਹਿ ਰਹੇ ਸੀ ਵੀ ਆਜ਼ਾਦ ਹੋਏ ਅੱਜ ਅਠੱਤਰ ਸਾਲ ਤੋਂ ਉਨਾਸੀ ਸਾਲ ਹੋ ਗਏ, ਪਰ ਅੱਜ ਵੀ ਸਾਡੇ ਉਹ ਗਰੀਬ ਭਰਾਵਾਂ ਦੇ ਘਰ ਜਿਹੜੇ ਆ ਸਾੜ ਕੇ ਰਾਖ ਕਰ ਦਿੱਤੇ ਗਏ। ਤੇ ਕਾਰਨ ਕੀ ਸੀਗਾ? ਕਾਰਨ ਸਿਰਫ ਇੰਨਾ ਸੀਗਾ ਕਿ ਸਾਡੇ ਉਹਨਾਂ ਭਰਾਵਾਂ ਨੇ ਉਹਨਾਂ ਨਸ਼ੇ ਦੇ ਸੌਦਾਗਰਾਂ ਨੂੰ ਰੋਕਿਆ ਸੀਗਾ ਕਿ ਸਾਡੇ ਇੱਥੇ ਘਰਾਂ ਦੇ ਲਾਗੇ ਆ ਕੇ ਨਸ਼ਾ ਨਾ ਵੰਡਿਆ ਜਾਵੇ। ਇੰਨਾ ਹੀ ਕਸੂਰ ਸੀ ਉਹਨਾਂ ਭਰਾਵਾਂ ਦਾ, ਉਹਨਾਂ ਦੇ ਘਰਾਂ ਨੂੰ ਜਲਾ ਕੇ ਤੇ ਰਾਖ ਕਰ ਦਿੱਤਾ ਗਿਆ। ਔਰ ਬਾਬਾ ਜੀ ਬੋਲਦੇ ਬੋਲਦੇ ਦੱਸ ਕੇ ਗਏ, ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦਾ ਬੁੱਤ ਉਹਦੇ ਤੇ ਚੜ੍ਹ ਕੇ ਤੋੜਨ ਦਾ ਹਮਲਾ ਕੀਤਾ ਗਿਆ। ਠੀਕ ਦੱਸ ਕੇ ਗਏ ਬਾਬਾ ਜੀ, ਜਨਵਰੀ ਦਾ ਮਹੀਨਾ, ਛੱਬੀ ਜਨਵਰੀ ਦਾ ਟਾਈਮ ਸੀਗਾ ਜਦੋਂ ਗਣਤੰਤਰ ਦਿਵਸ, ਜਿਹਨੂੰ ਪੂਰੇ ਹਿੰਦੁਸਤਾਨ ਦੀ, ਪੂਰੀ ਦੁਨੀਆ ਦੇ ਅੰਦਰ ਬੜੇ ਧੂਮਧਾਮ ਦੇ ਨਾਲ ਮਨਾਇਆ, ਭੀਮ ਰਾਓ ਅੰਬੇਦਕਰ ਸਾਹਿਬ ਨੂੰ ਉਸੇ ਦਿਨ ਉਹਨਾਂ ਦੀ ਮੂਰਤੀ ਤੇ ਚੜ੍ਹ ਕੇ ਉਸ ਮੂਰਤੀ ਨੂੰ ਤੋੜਨ ਦਾ ਕੰਮ ਕੀਤਾ ਗਿਆ। ਮੇਰੇ ਸਤਿਕਾਰਯੋਗ ਭਰਾਓ, ਉਹ ਸਾਡੇ ਹਿਰਦੇ ਵਲੂੰਧਰਨ ਦਾ ਕੰਮ ਕੀਤਾ ਗਿਆ ਸੀਗਾ। ਔਰ ਉਸ ਤੋਂ ਬਾਅਦ ਮੈਂ ਆਇਆ, ਮੇਰੇ ਨਾਲੇ ਸਾਥੀ ਆਏ ਔਰ ਅਸੀਂ ਜੈਤੋ ਦੇ ਪਿੰਡ 'ਚ ਗਏ, ਚੰਦ ਭਾਨ ਕੁਲਦੀਪ ਸਿੰਘ ਸਰਪੰਚ ਸੀ ਸਾਡਾ ਉੱਥੇ, ਗੁਰਮੀਤ ਸਿੰਘ ਸਰਪੰਚ ਨੇ ਜਦੋਂ ਆਪਣੀ ਪੰਚਾਇਤਾਂ ਦੇ ਹੱਕਾਂ ਦੀ ਗੱਲ ਕੀਤੀ ਤਾਂ ਉੱਥੇ ਜਿਹੜੀ ਸੀ ਗੁੰਡਾਗਰਦੀ ਦਾ ਨੰਗਾ ਨਾਚ ਪਿੰਡ ਝਾਂਗ ਭਾਨ ਦੇ ਵਿੱਚ ਹੋਇਆ ਔਰ ਉਹਨਾਂ ਦੇ ਉੱਪਰ ਗੋਲੀਆਂ ਦੀ ਬੌਛਾਰ ਕਰ ਦਿੱਤੀ ਗਈ। ਸਤਿਕਾਰਯੋਗ ਭਰਾਓ, ਇਹ ਜ਼ੁਲਮ ਅਜੇ ਵੀ ਜਿਹੜੇ ਘੱਟ ਨਹੀਂ ਹੋਏ, ਅੱਜ ਵੀ ਇਹਨਾਂ ਨੂੰ ਸਮਝਣ ਦੀ ਲੋੜ ਹੈ। ਔਰ ਜਦੋਂ ਮੈਂ ਗੱਲ ਕਰ ਰਿਹਾ ਸੀਗਾ, ਕਹਿ ਰਹੇ ਸੀਗੇ ਕਿ ਸਾਡੇ ਸਮਾਜ ਦੀ ਦਿਸ਼ਾ ਔਰ ਦਸ਼ਾ ਕੀ ਹੈ, ਤੇ ਵਾਕਈ ਅੱਜ ਇਹ ਵੱਡੀ ਚਿੰਤਾ ਦਾ ਵਿਸ਼ਾ ਹੈ। ਅੱਜ ਸਾਡੀਆਂ ਜਿਹੜੀਆਂ ਵੱਡਿਆਂ ਵਡੇਰਿਆਂ ਦੀਆਂ ਪੀੜ੍ਹੀਆਂ ਸੀਗੀਆਂ, ਅੱਜ ਉਹਨਾਂ ਨੇ ਜਿਸ ਗਰੀਬੀ ਦੇ ਵਿੱਚ ਦੌਰ 'ਚ ਆਪਣੀ ਜ਼ਿੰਦਗੀ ਕੱਟੀ, ਉਸੇ ਦੌਰ ਦੇ ਵਿੱਚ ਹੁਣ ਸਾਡੀ ਗੁਰਬਤ ਦੇ ਵਿੱਚ ਹੁਣ ਅੱਜ ਦੀ ਪੀੜ੍ਹੀ ਜਿਹੜੀ ਆ ਉਹ ਫਸੀ ਪਈ ਹੈ। ਅੱਜ ਮੈਨੂੰ ਮੌਕਾ ਮਿਲਦਾ ਪਿੰਡ ਪਿੰਡ ਜਾਣ ਦਾ, ਔਰ ਸਾਡੇ ਲੋਕ ਅੱਜ ਉਹ ਪਚੱਤਰ ਸਾਲ ਆਜ਼ਾਦੀ ਤੋਂ ਵੀ ਵੱਧ ਬੀਤ ਜਾਣ ਦੇ ਬਾਵਜੂਦ ਵੀ ਅੱਜ ਘਰਾਂ ਦੇ ਵਿੱਚ, ਗਰੀਬਾਂ ਦੇ ਵਿੱਚ ਅੱਜ ਜਿਹੜੀ ਉਹ ਅੱਤ ਦੀ ਗਰੀਬੀ ਦੇ ਗੁਰਬਤ ਦੇ ਵਿੱਚ ਗੁਜ਼ਾਰਾ ਕਰਨਾ ਪੈ ਰਿਹਾ ਹੈ। ਜਦੋਂ ਅੱਜ ਇਹ ਬਰਸਾਤ ਦਾ ਟਾਈਮ ਹੈ ਆਦੀਵਾਲ ਸਾਹਿਬ, ਜਦੋਂ ਸਾਡੇ ਘਰਾਂ ਦੇ ਉੱਤੇ ਜਦੋਂ ਬਰਸਾਤ ਪੈਂਦੀ ਹੈ ਤੇ ਪਿੰਡਾਂ ਦੇ ਵਿੱਚ ਜਦੋਂ ਕਿਸੇ ਵੇਲੇ ਜਾਣ ਦਾ ਮੌਕਾ ਮਿਲਦਾ ਹੈ, ਤਾਂ ਮਾਈਆਂ ਮੇਰੀਆਂ ਮਾਤਾਵਾਂ ਅੱਗੇ ਆ ਕੇ ਕਹਿੰਦੀਆਂ ਨੇ ਕਿ ਵੀਰਾ, ਉਹ ਛੱਤ ਸਾਡੀ ਜਿਹੜੀ ਹੈ ਸਾਡੀਆਂ ਛੱਤਾਂ ਚੋਂਦੀਆਂ ਨੇ। ਜਦੋਂ ਬਰਸਾਤ ਹੁੰਦੀ ਹੈ ਸਾਡੀਆਂ ਛੱਤਾਂ ਰੋਂਦੀਆਂ ਨੇ, ਚੋਂਦੀਆਂ ਨੇ। ਤੇ ਜਦੋਂ ਘਰ ਦੇ ਵਿੱਚ ਕੋਈ ਸਾਡਾ ਜੀ, ਕੋਈ ਪਰਿਵਾਰ ਦਾ ਮੈਂਬਰ ਕੋਈ ਬਿਮਾਰ ਪੈ ਜਾਵੇ ਤੇ ਮਹਿੰਗੇ ਇਲਾਜ ਦਾ ਕਰਕੇ ਪਲ ਪਲ ਸਾਹ ਘੁੱਟ ਘੁੱਟ ਕੇ ਆਪਣੀ ਜੀਵਨ ਜਿਹੜਾ ਉਹ ਦਮ ਤੋੜ ਜਾਂਦਾ ਹੈ, ਤਾਂ ਫਿਰ ਉਦੋਂ ਮਕਾਨ ਦੀਆਂ ਛੱਤਾਂ ਚੋਂਦੀਆਂ ਨੇ ਤੇ ਅੱਖਾਂ ਰੋਂਦੀਆਂ ਨੇ। ਅੱਜ ਇਹ ਹਾਲਾਤ ਨੇ ਸਾਡੇ ਸਮਾਜ ਦੇ। ਸਤਿਕਾਰਯੋਗ ਭਰਾਓ, ਅੱਜ ਜੇ ਐਜੂਕੇਸ਼ਨ ਦੀ ਗੱਲ ਕਰਦੇ ਆ ਤੇ ਐਜੂਕੇਸ਼ਨ ਦੇ ਪਿੱਛੇ ਵੀ ਅਸੀਂ ਦੇਖਿਆ ਕਿ ਸਾਡੀ ਜਿਹੜਾ ਹੈ ਗਰੀਬ ਬੱਚੇ ਨੇ।
ਅਸੀਂ ਮੰਗ ਮੰਗ ਕੇ ਦੇਖ ਲਿਆ, ਬਹੁਤ ਚਿਰ ਹੋ ਗਿਆ ਆਪਾਂ ਨੂੰ ਮੰਗਦਿਆਂ ਨੂੰ।